50 ਸਾਲ ਕਾਂਗਰਸ ਦੇ ਵਿੱਚ ਸੇਵਾ ਕਰੀ ਆ ਤੇ ਲੋਕਾਂ ਨੇ ਮੈਨੂੰ, ਪਾਰਟੀ ਮੈਨੂੰ ਟਿਕਟ ਦੇਵੇ ਨਾ ਦੇਵੇ, ਲੋਕੀ ਧੱਕੇ ਨਾਲ ਮੈਨੂੰ ਖੜਾਉਂਦੇ ਆ। ਤਿੰਨ ਵਾਰੀ ਮੈਂ ਆਜ਼ਾਦ ਜਿੱਤਿਆ। ਜਦ ਜਦ ਉਹਨਾਂ ਨੇ ਬੁਲਾਇਆ, ਮੈਂ ਜਾ ਕੇ ਬਿਆਨ ਦੇ ਕੇ ਆਇਆ ਕੁਰਬਾਨੀ। ਲੋਕੀ ਮੇਰੇ ਕੰਨੀ ਉਂਗਲਾਂ ਕਰਦੇ ਵੀ ਤੂੰ ਵੀ ਪੈਸੇ ਲੈ ਗਿਆ, ਤੂੰ ਪੈਸੇ ਲੈ ਗਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਇੱਕ ਬੰਦੇ ਨੂੰ, ਮੇਰੇ ਵਰਗੇ ਨੂੰ ਇੱਕ ਚਮਤਕਾਰੀ ਮਿਲ ਗਿਆ ਸ਼ੰਖ। ਇਹ ਕਹਿੰਦੇ ਇਸ ਤੋਂ ਜੋ ਮੰਗੋ ਉਸਕੋ ਮਿਲੇਗਾ। ਮੈਂ ਉਸ ਤੇ ਮੰਗਦਾ 1000 ਰੁਪਏ, ਉਹ ਕਹਿੰਦਾ 2000। ਲੋਕਪ੍ਰਿਯ ਸਰਕਾਰ ਨੂੰ ਜਿਹਨੇ 92 ਐਮਐਲਏ ਜਿਤਾਏ ਆ, ਵੀ ਇਹ ਮੇਰੀ ਮੰਗ ਪੂਰੀ ਕਰ ਦਿਓ, ਨਹੀਂ ਮੈਨੂੰ ਮਜਬੂਰੀ ਤੋਂ ਕੋਈ ਹੋਰ ਰਸਤਾ ਅਖਤਿਆਰ ਕਰਨਾ ਪੈਣਾ। 50 ਸਾਲ ਕਾਂਗਰਸ ਦੇ ਵਿੱਚ ਸੇਵਾ ਕਰੀ ਆ ਤੇ ਲੋਕਾਂ ਨੇ ਮੈਨੂੰ, ਪਾਰਟੀ ਮੈਨੂੰ ਟਿਕਟ ਦੇਵੇ ਨਾ ਦੇਵੇ, ਲੋਕੀ ਧੱਕੇ ਨਾਲ ਮੈਨੂੰ ਖੜਾਉਂਦੇ ਆ। ਤਿੰਨ ਵਾਰੀ ਮੈਂ ਆਜ਼ਾਦ ਜਿੱਤਿਆ ਔਰ ਅੱਜ ਜਿਹੜੀ ਕਾਰਪੋਰੇਸ਼ਨ ਮੈਂ ਜਿੱਤਿਆ ਸੀ, ਵੱਡੀ ਵੱਡੀ ਤੋਪਾਂ ਨੂੰ ਹਰਾਇਆ ਸੀ ਮੈਂ।
ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਜਿਹੜਾ ਅੱਜ ਦਾ ਧਰਨਾ ਜਿਹੜਾ ਦਿੱਤਾ ਹੈਗਾ, ਸਾਇਲੈਂਟ ਧਰਨਾ ਹੈ, ਪੀਸਫੁਲੀ ਹੈ?
ਸਾਇਲੈਂਟ ਧਰਨਾ ਜੀ।
ਕੀ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹੋ?
ਬਈ ਤੁਸੀਂ ਜੋ ਵਾਅਦੇ ਕਰੇ ਆ ਪਬਲਿਕ ਨਾਲ ਬਦਲਾਅ ਵਾਲੇ, ਉਹ ਪੂਰੇ ਕਰੋ। ਇਹ ਚੋਰਾਂ ਨੂੰ ਨੰਗਾ ਕਰੋ, ਇਹਨਾਂ ਨੂੰ ਕਾਰਵਾਈ ਕਰੋ।
ਬੁੱਧੂ ਜੀ, ਹਰ ਇੱਕ ਟਾਈਮ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਰਹਿੰਦੇ ਹੋ।
ਹਾਂਜੀ।
ਚਾਹੇ ਤੁਸੀਂ ਕਾਂਗਰਸ ਸੀਗੀ, ਚਾਹੇ ਹੁਣ ਆਮ ਆਦਮੀ ਪਾਰਟੀ।
ਹਾਂਜੀ, ਹਾਂਜੀ।
ਭ੍ਰਿਸ਼ਟਾਚਾਰ ਦੇ ਖਿਲਾਫ ਤੁਸੀਂ ਕੋਈ ਸਬੂਤ ਦਿੱਤਾ ਪੁਖਤਾ?
ਬਹੁਤ ਕੁਝ ਦਿੱਤਾ ਸਰ।
ਕਿਹਨੂੰ ਦਿੱਤਾ ਜੀ?
ਮੈਂ ਸਰ ਪਹਿਲਾਂ ਤਾਂ ਮਹਾਰਾਣੀ, ਜਦ ਮੈਂ ਸਰਕਾਰ 'ਚ ਸੀ ਉਹਨਾਂ ਦੇ, ਮੈਂ ਮਹਾਰਾਣੀ ਨੂੰ ਦਿੰਦਾ ਰਿਹਾ, ਉਹ ਲੈ ਗਏ। ਉਸ ਤੋਂ ਬਾਅਦ ਮੈਂ ਡੀਜੀਪੀ ਸਾਹਿਬ ਸ਼੍ਰੀ ਵਰਿੰਦਰ ਕੁਮਾਰ ਜੀ, 68 ਸੈਕਟਰ, ਡੀਜੀਪੀ ਵਿਜੀਲੈਂਸ, ਮੈਂ ਉੱਥੇ ਜਾ ਕੇ ਆਪ ਦਿੰਦਾ ਰਿਹਾ, ਠੀਕ ਹੈ। ਤੇ ਉਰੇ ਐਸਐਸਪੀ ਵਿਜੀਲੈਂਸ ਸਾਹਿਬ ਨੂੰ ਮੈਂ ਮਿਲਿਆ, ਜਗਤਪ੍ਰੀਤ ਸਿੰਘ ਜੀ ਨੂੰ, ਤੇ ਜਦ ਜਦ ਉਹਨਾਂ ਨੇ ਬੁਲਾਇਆ, ਮੈਂ ਜਾ ਕੇ ਬਿਆਨ ਦੇ ਕੇ ਆਇਆ ਕੁਰਬਾਨੀ। ਪਰ ਲੋਕੀ ਮੇਰੇ ਕੰਨੀ ਉਂਗਲਾਂ ਕਰਦੇ ਵੀ ਤੂੰ ਵੀ ਪੈਸੇ ਲੈ ਗਿਆ, ਤੂੰ ਪੈਸੇ ਲੈ ਗਿਆ।
ਸੋ ਐਮਐਲਏ ਕੌਣ ਨੇ ਇੱਥੇ, ਉਹਨਾਂ ਨੂੰ?
ਸਰ, ਮੇਰਾ ਬੇਟਾ ਹੀ ਹੈ, ਮੇਰਾ ਭਤੀਜਾ ਹੈ ਸਰਦਾਰ ਅਜੀਤਪਾਲ ਸਿੰਘ। ਮੈਂ ਹੀ ਬੂਟਾ ਲਾਇਆ ਸੀ, ਮੈਂ ਹੀ ਉਹਨੂੰ ਖੜਾਇਆ ਸੀਗਾ ਤੇ ਪੂਰੀ ਡਟ ਕੇ ਮਦਦ ਕਰੀ ਹੈ, ਪਰ ਉਹ ਵੀ ਮਿੱਠੀ ਗੋਲੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਇੱਕ ਬੰਦੇ ਨੂੰ, ਮੇਰੇ ਵਰਗੇ ਨੂੰ ਇੱਕ ਚਮਤਕਾਰੀ ਮਿਲ ਗਿਆ ਸ਼ੰਖ। ਇਹ ਕਹਿੰਦੇ ਇਸ ਤੋਂ ਜੋ ਮੰਗੋ ਉਸਕੋ ਮਿਲੇਗਾ। ਮੈਂ ਉਸ ਤੇ ਮੰਗਦਾ 1000 ਰੁਪਏ, ਉਹ ਕਹਿੰਦਾ 2000, 2000 ਲੈ। ਮੈਂ 2000 ਮੰਗਦਾ, ਉਹ ਕਹਿੰਦਾ 5000 ਲੈ। ਸੋ ਉਹੀ ਉਹ ਬਾਅਦੋਂ ਪਤਾ ਲੱਗਾ ਉਹ ਗਬੌੜ ਸ਼ੰਖ ਸੀਗਾ।
ਮਤਲਬ ਕਿ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਕੋਈ ਸੁਣਵਾਈ ਨਹੀਂ ਜੀ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ?
ਅਪੀਲ ਇਹ ਵੀ ਮੈਂ ਸਰਕਾਰ ਨੂੰ, ਆਪਣੀ ਸਰਕਾਰ ਨੂੰ, ਲੋਕਪ੍ਰਿਯ ਸਰਕਾਰ ਨੂੰ ਜਿਹਨੇ 92 ਐਮਐਲਏ ਜਿਤਾਏ ਆ, ਵੀ ਇਹ ਮੇਰੀ ਮੰਗ ਪੂਰੀ ਕਰ ਦਿਓ, ਨਹੀਂ ਮੈਨੂੰ ਮਜਬੂਰੀ ਤੋਂ ਕੋਈ ਹੋਰ ਰਸਤਾ ਅਖਤਿਆਰ ਕਰਨਾ ਪੈਣਾ।
ਸੋ ਆਉਣ ਵਾਲੇ ਸਮੇਂ 'ਚ ਕਿਹੋ ਜਿਹਾ ਧਰਨਾ?
ਬਹੁਤ ਕੁਝ ਕਰਾਂਗੇ ਜੀ।
ਐਵੀਡੈਂਸ ਹੈ ਕਿ ਤੁਹਾਡੇ ਕੋਲ?
ਬਹੁਤ ਕੁਝ ਹੈ ਜੀ, ਬਹੁਤ ਕੁਝ ਹੈ।